ਸ਼ੁਰੂਆਤ ਹੁੰਦੀ ਰਟਣ ਤੋਂ। ਰਟਣਾ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਸਾਡੇ 'ਚ ਕਈ ਰਟਣ ਵਾਲੇ ਬੈਠੇ ਹੋਣਗੇ, ਛੱਡਿਓ ਨਾ, ਇਹ ਵੀ ਪ੍ਰਵਾਨ ਹੈ। ਇੱਕ ਤਿਲ ਨਹੀਂ ਭੰਨੇ ਘਾਲੇ। ਇੱਕ ਦਿਨ ਰਟਦੇ ਰਟਦੇ ਤੁਸੀਂ ਪਹੁੰਚੋਗੇ ਜਪਣ ਤੇ। ਜਦੋਂ ਜਪਣ ਤੇ ਪਹੁੰਚ ਜਾਓਗੇ, ਨਾ ਬੁੱਲ ਹਿੱਲਣਗੇ, ਨਾ ਜ਼ਬਾਨ ਹਿੱਲੇਗੀ, ਨਾ ਆਵਾਜ਼ ਆਏਗੀ, ਜਾਪ ਚੱਲ ਰਿਹਾ ਹੋਏਗਾ। ਸਮਝ ਲਿਓ ਗੁਰੂ ਨਾਨਕ ਨੇ ਤਰਸ ਕਰਕੇ ਰਟਣ ਤੋਂ ਜਪਣ ਤੇ ਲੈ ਆਉਂਦਾ। ਜਪਦਿਆਂ ਜਪਦਿਆਂ ਇੱਕ ਦਿਨ ਅਭਿਆਸੀ ਨੂੰ ਗੁਰੂ ਨਾਨਕ ਲੈ ਜਾਂਦੇ ਆ ਧਿਆਉਣ ਤੇ। ਰਟਣਾ, ਜਪਣਾ, ਧਿਆਉਣਾ। ਤੁਸੀਂ ਧਿਆ ਰਹੇ ਹੋ, ਨਾ ਬੁੱਲ ਹਿੱਲਦੇ ਪਏ ਆ, ਨਾ ਜ਼ਬਾਨ ਹਿੱਲ ਰਹੀ ਏ, ਨਾ ਆਵਾਜ਼ ਆ ਰਹੀ ਹੈ। ਧਿਆਨੀ ਤੁਸੀਂ ਹੋ ਗਏ, ਧਿਆਨੀ। ਤੇ ਜਪਦਿਆਂ ਜਪਦਿਆਂ ਧਿਆਨ ਵੀ ਪਰਪੱਕ ਹੋ ਗਿਆ। ਮਤਲਬ ਜਦੋਂ ਤੁਹਾਡਾ ਧਿਆਨ ਪਰਪੱਕ ਹੋ ਜਾਏਗਾ ਨਾ, ਤੇ ਕਈ ਵਾਰੀ ਤੁਹਾਨੂੰ ਆਪਣਾ ਭਾਰ ਧਰਤੀ ਤੇ ਨਹੀਂ ਵਿਆਪੇਗਾ। ਅਪਰਵਸਥਾ, ਆਪਣਾ ਵਜਨ ਧਰਤੀ ਤੇ ਨਹੀਂ ਜਾਪੇਗਾ। ਅਨੇਕਾਂ ਅਨੇਕਾਂ ਬੰਦਗੀ ਵਾਲੇ ਭਗਤ ਇਸ ਅਵਸਥਾ 'ਚ ਕਈ ਕਾਰਜ ਕਰਕੇ ਆ ਜਾਂਦੇ ਸੀ। ਆਖੋ ਸਤਨਾਮ। ਰਟਣਾ, ਜਪਣਾ, ਧਿਆਉਣਾ। ਧਿਆਉਂਦਿਆਂ ਧਿਆਉਂਦਿਆਂ ਇੱਕ ਦਿਨ ਇਹੋ ਜਿਹਾ ਆ ਜਾਂਦਾ, ਰਟਣ, ਜਪਣ, ਧਿਆਉਣ ਤੋਂ ਉੱਤੇ ਨਾਮ ਦੇ ਰਸੀਏ ਬਣ ਜਾਓਗੇ। ਤੁਹਾਨੂੰ ਵਾਹਿਗੁਰੂ ਜਪਣ ਵਿੱਚੋਂ ਬੱਧਾ ਚੱਟੀ ਮੁੱਕ ਜਾਏਗੀ, ਰਸ ਆਉਣਾ ਸ਼ੁਰੂ ਹੋ ਜਾਏਗਾ। ਰਸ ਆਉਣਾ, ਉਹਨੂੰ ਕਹਿੰਦੇ ਰਸੀਆ।
ਸਤਿ ਸ੍ਰੀ ਅਕਾਲ।
ਬਾਬਾ ਜਵੰਤ ਸਿੰਘ ਰਟਣ ਤੋਂ ਜਪਣ, ਜਪਣ ਤੋਂ ਧਿਆਉਣ, ਧਿਆਉਣ ਤੋਂ ਰਸੀਏ 'ਚ ਪਹੁੰਚ ਗਏ। ਨਾਮ ਦਾ ਰਸੀਆ। ਜਦੋਂ ਕੋਈ ਨਾਮ ਦੇ ਰਸ ਤੇ ਪਹੁੰਚ ਜਾਵੇ, ਅਗਲੀ ਅਵਸਥਾ ਹੈ, ਕਮਾਈ ਇੰਨੀ ਵੱਧ ਗਈ ਏ, ਜਿਹਨੂੰ ਅੱਗੋਂ ਚਾਹਵੇਂ ਰਸ ਦੇ ਸਕਦਾ। ਗੱਜ ਕੇ ਆਖੋ ਸਤਨਾਮ। ਨਾਮ ਦਾ ਰਸੀਆ ਨਾਮ ਦਾ ਰਸ ਅੱਗੋਂ ਦੇ ਵੀ ਸਕਦਾ। ਨਾਮ ਦਾ ਰਸੀਆ ਜਿਹਨੂੰ ਅੱਗੋਂ ਮਰਜ਼ੀ ਰਸੀਆ ਬਣਾ ਦੇਵੇ, ਉਸ ਤੋਂ ਬਾਅਦ ਅਗਲੀ ਪੌੜੀ ਮਿਲਦੀ ਏ ਰਸਨਾ ਤੇ ਗੁਰੂ ਨਾਨਕ ਬਹਿ ਜਾਂਦਾ, ਜੋ ਕਵੇ ਉਹ ਸੱਤ ਹੋ ਜਾਂਦਾ। ਕੋਈ ਗੱਲ ਮੈਂ ਕੋਈ ਕਿਤਾਬੀ ਨਹੀਂ ਕਰ, ਗੁਰੂ ਗ੍ਰੰਥ ਸਾਹਿਬ ਜੀ। ਪ੍ਰਭ ਜੀ ਬਸੇ ਸਾਧ ਕੀ ਰਸਨਾ, ਰਸਨਾ ਤੇ ਗੁਰੂ ਨਾਨਕ ਬਹਿ ਜਾਂਦਾ।
ਗੁਰੂ ਨਾਨਕ ਰਸਨਾ ਤੇ ਬਹਿ ਜੇ, ਇਸ ਤੋਂ ਅੱਗੇ ਵੀ ਅਵਸਥਾ ਹੈ। ਬਾਬਾ ਜਵੰਦ ਸਿੰਘ ਐਡੇ ਵੱਡੇ ਮਹਾਂਪੁਰਸ਼ ਜੀ। ਗੁਰੂ ਨਾਨਕ ਰਸਨਾ ਤੇ ਬਹਿ ਜੇ, ਇਸ ਤੋਂ ਅਗਲੀ ਅਵਸਥਾ ਗੁਰੂ ਨਾਨਕ ਮਹਾਰਾਜ ਦੇ ਸਾਹਮਣੇ ਦਰਸ਼ਨ ਹੋ ਜਾਣ। ਹਾਏ ਹਾਏ, ਉੱਥੇ ਪਹੁੰਚੇ ਜੀ ਬਾਬਾ ਜਵੰਦ।
ਸਤਿ ਸ੍ਰੀ ਅਕਾਲ।
ਕਿੱਥੇ ਹੋਏ ਦਰਸ਼ਨ? ਸਾਰਾਗੜੀ, ਫਿਰੋਜ਼ਪੁਰ ਗੁਰਦੁਆਰਾ ਸਾਰਾਗੜੀ। ਬੜੀ ਲੰਬੀ ਕਥਾ ਹੈ। ਬਾਬਾ ਜਵੰਦ ਸਿੰਘ ਤੇ ਬਾਬਾ ਨੰਦ ਸਿੰਘ, ਸਾਥੀ ਨੂੰ ਸਾਥੀ ਮਿਲ ਗਿਆ ਅਭਿਆਸੀ। ਬਾਬਾ ਜਵੰਦ ਸਿੰਘ ਜੀ ਕਹਿੰਦੇ, ਬਾਬਾ ਨੰਦ ਸਿੰਘ ਜੀ ਰੋਜ਼ ਅਰਦਾਸ ਕਰਦੇ ਆ ਦਰਸ਼ਨ ਦਿਓ, ਹੁੰਦੇ ਤੇ ਹੈ ਨਹੀਂ। ਆਖੋ ਸਤਨਾਮ। ਰੋਜ਼ ਪ੍ਰਸ਼ਾਦਾ ਰੱਖਦੇ ਆ, ਛਕਦੇ ਤੇ ਹੈ ਨਹੀਂ। ਬਸ ਹੁਣ ਲੰਬਾ ਜ਼ਿਕਰ ਹੈ। ਬੇਨਤੀਆਂ ਕਰ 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 ਜਦੋਂ ਦਰਸ਼ਨਾਂ ਦੀ ਪ੍ਰਾਪਤੀ ਹੋਈ ਹੋਈ ਬਾਬਾ ਜਵੰਦ ਸਿੰਘ ਜੀ ਇੰਨੀ ਕਮਾਈ ਵਾਲੇ ਮਹਾਂਪੁਰਸ਼ ਹੋਏ ਜੀ। ਰਟਣਾ, ਜਪਣਾ, ਧਿਆਉਣਾ, ਰਸੀਆ ਅੱਗੋਂ ਰਸੀਆ ਬਣਾ ਦੇਣਾ, ਰਸਨਾ ਤੇ ਸੱਤ ਆ ਜਾਣਾ, ਅਗਲਾ ਜਿਹੜਾ ਹੈ ਦਰਸ਼ਨ ਹੋ ਜਾਣੇ। ਹੁਣ ਇਸ ਤੋਂ ਅੱਗੇ ਹੋਏਗੀ ਅਵਸਥਾ ਕੋਈ? ਦਰਸ਼ਨ ਹੀ ਹੋ ਗਏ ਬਾਬੇ ਨਾਨਕ, ਇਸ ਤੋਂ ਅੱਗੇ ਵੀ ਅਵਸਥਾ, ਉੱਥੇ ਵੀ ਪਹੁੰਚੇ। ਉਹ ਕਿਹੜੀ? ਕਈ ਵਾਰੀ ਮਹਾਂਪੁਰਸ਼ ਦੀ ਇੰਨੀ ਕਮਾਈ ਵੱਧ ਜਾਂਦੀ ਹੈ, ਇੰਨੀ ਕਮਾਈ, ਚੋਲਾ ਬਦਲ ਗਿਆ, ਸਰੀਰ ਚਲਾ ਗਿਆ। ਸੁਣ ਲਿਓ, ਉੱਥੇ ਪਹੁੰਚੇ ਜੇ ਬਾਬਾ ਜਵੰਦ ਸਿੰਘ। ਚੋਲਾ ਬਦਲਣ ਤੋਂ ਬਾਅਦ ਵੀ ਅਸਥਾਨ ਦੇ ਉੱਤੇ ਗੁਰੂ ਨਾਨਕ ਦੀ ਕਲਾ ਵਰਤੇ ਬਾਬਾ ਜਵੰਦ ਸਿੰਘ ਉੱਥੇ ਪਹੁੰਚੇ ਨੇ। ਚੋਲਾ ਬਦਲਣ ਤੋਂ ਬਾਅਦ ਵੀ ਕੋਈ ਪਿੱਠ ਨਹੀਂ ਲਾ ਸਕੇ। ਧਰੂ ਤਾਰਾ ਅੱਜ ਵੀ ਅਟੱਲ ਹੈ। ਠੀਕ ਹੈ ਜੀ, ਆਪਣੇ ਬੱਚਿਆਂ ਨੂੰ ਕਹਿੰਦੇ ਹੋ ਨਾ, ਆਹ ਧਰੂ ਤਾਰਾ। ਉਹਨੇ ਭਗਤੀ ਇੰਨੀ ਕੀਤੀ ਧਰੂ ਜੀ ਨੇ, ਕਿੰਨੀਆਂ ਮੁਸ਼ਕਲਾਂ ਆਈਆਂ ਤੇ ਅਟਲ ਹੋ ਗਏ। ਅਟਲ ਭਇਓ ਧਰੂ ਜਾਂ ਕੇ ਸਿਮਰਨ ਅਰ ਨਿਰਭੈ ਪਦ ਪਾਇਆ। ਗੁਰੂ ਤੇਗ ਬਹਾਦਰ, ਗੁਰੂ ਤੇਗ ਬਹਾਦਰ ਉਹ ਕਹਿੰਦੇ ਅਟਲ ਹੋ ਗਏ। ਹੁਣ ਕਿਸੇ ਰਾਈਟਰ ਨੇ ਲਿਖਿਆ, ਉਸ ਧਰੂ ਤੱਕ ਅਸੀਂ ਪਹੁੰਚ ਨਹੀਂ ਕਰ ਸਕਦੇ, ਪਰ ਭੋਲਿਓ ਐਸੇ ਧਰਤੀ ਤੇ ਬਾਬਾ ਜਵੰਦ ਸਿੰਘ ਦਾ ਸਥਾਨ ਵੀ ਧਰੂ ਵਾਂਗੂ ਹੈ। ਧਰੂ ਦੀ ਜ਼ਿੰਦਗੀ 'ਚ ਕਿੰਨੀਆਂ ਮੁਸ਼ਕਲਾਂ ਆਈਆਂ, ਉਹਦੀ ਅਟਲ ਸਮਾਧੀ ਕੋਈ ਹਿਲਾ ਨਹੀਂ ਸਕਿਆ। ਬਾਬਾ ਜਵੰਦ ਸਿੰਘ ਜੀ ਦੀ ਵੀ ਇਹ ਰਾਜਾ ਸੰਸੀ ਹਵਾਈ ਅੱਡੇ ਦੇ ਅੰਦਰ ਗੁਰਦੁਆਰੇ ਇਹੋ ਜਿਹੀ ਅਟਲ ਚੌਂਕੜਾ, ਕਿੰਨੀਆਂ ਸਰਕਾਰਾਂ ਕਈ ਕੁਝ ਆਇਆ, ਉਹਨਾਂ ਦਾ ਉਹ ਜਗ੍ਹਾ ਨੂੰ ਹਿਲਾਣ ਲਈ ਉਹਨਾਂ ਦਾ ਅਟਲ ਚੌਂਕੜਾ ਰਹਿੰਦੀ ਦੁਨੀਆ ਤੱਕ ਰਹੇਗਾ, ਕੋਈ ਹਿਲਾ ਨਹੀਂ ਸਕਿਆ ਉਹਨਾਂ ਦਾ ਚੌਂਕੜਾ।
ਇਹੋ ਜਿਹਾ ਚੌਂਕੜਾ ਟੱਲ ਧਰੂ ਵਾਂਗੂ।
ਸਤਿ ਸ੍ਰੀ ਅਕਾਲ।